ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਨਿਊਜ਼ੀਲੈਂਡ ਸਰਕਾਰ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਲਈ ਇੱਕ ਮਹੱਤਵਪੂਰਨ ਐਲਾਨ ਕੀਤਾ ਹੈ। 1 ਅਪ੍ਰੈਲ 2026 ਤੋਂ ਨਿਊਜ਼ੀਲੈਂਡ ਵਿੱਚ ਬਾਲਗ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਕੀਤਾ ਜਾਵੇਗਾ। ਇਸ ਬਾਰੇ ਵਪਾਰ, ਨਵੀਨਤਾ ਤੇ ਰੁਜ਼ਗਾਰ ਮੰਤਰਾਲੇ ਵੱਲੋਂ ਦਸੰਬਰ ਮਹੀਨੇ ਦੇ ਵਿੱਚ ਅਧਿਕਾਰਕ ਤੌਰ ਉੱਤੇ ਜਾਣਕਾਰੀ ਦਿੱਤੀ ਗਈ ਸੀ। ਇਹ ਫੈਸਲਾ ਸਰਕਾਰ ਦੀ ਸਾਲਾਨਾ ਘੱਟੋ-ਘੱਟ ਉਜਰਤ ਸਮੀਖਿਆ ਤੋਂ ਬਾਅਦ ਲਿਆ ਗਿਆ ਅਤੇ ਇਹ ਵਾਧਾ ਦੇਸ਼ ਭਰ ਦੇ ਵਿੱਚ ਲਾਗੂ ਹੋਵੇਗਾ। ਵਰਕ ਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਨੇ ਦੱਸਿਆ ਕਿ 1 ਅਪ੍ਰੈਲ 2026 ਤੋਂ ਬਾਲਗ ਘੱਟੋ-ਘੱਟ ਉਜਰਤ ਵੱਧ ਕੇ $23.25 ਪ੍ਰਤੀ ਘੰਟਾ ਹੋ ਜਾਵੇਗੀ। ਇਹ ਮੌਜੂਦਾ $23.50 ਪ੍ਰਤੀ ਘੰਟਾ ਦੀ ਦਰ ਦੇ ਨਾਲੋਂ 45 ਸੈਂਟ ਦਾ ਵਾਧਾ ਹੈ। ਇਸ ਦੇ ਨਾਲ ਹੀ ਸਿਖਲਾਈ ਅਤੇ ਸ਼ੁਰੂਆਤੀ ਘੱਟੋ-ਘੱਟ ਉਜਰਤਾਂ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। 1 ਅਪ੍ਰੈਲ 2026 ਤੋਂ ਇਹ ਦੋਵੇਂ ਦਰਾਂ $19.16 ਪ੍ਰਤੀ ਘੰਟਾ ਹੋਣਗੀਆਂ। ਇਹ ਦਰਾਂ ਬਾਲਗ ਘੱਟੋ-ਘੱਟ ਉਜਰਤ ਦੇ 80% ਦੇ ਬਰਾਬਰ ਰਹਿਣਗੀਆਂ, ਜੋ ਕਿ ਮੌਜੂਦਾ $18.80 ਪ੍ਰਤੀ ਘੰਟਾ ਤੋਂ ਵੱਧ ਨੇ। ਵਰਕਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਬਰੂਕ ਵੈਨ ਵੈਲਡਰ ਨੇ ਕਿਹਾ ਕਿ ਨਵੀਂ ਉਜਰਤ ਦਰ ਲਗਭਗ 1,22,500 ਕੰਮਕਾਜੀ ਨਿਊਜ਼ੀਲੈਂਡ ਵਾਸੀਆਂ ਨੂੰ ਸਿੱਧਾ ਲਾਭ ਪਹੁੰਚਾਵੇਗੀ। ਉਹਨਾਂ ਨੇ ਦੱਸਿਆ ਕਿ ਇਸ ਫੈਸਲੇ ਨਾਲ ਰਹਿਣ-ਸਹਿਣ ਦੀ ਵੱਧ ਰਹੀ ਲਾਗਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਰਮਚਾਰੀਆਂ ਤੇ ਕਾਰੋਬਾਰਾਂ ਦੋਵਾਂ ਵਿਚਕਾਰ ਸੰਤੁਲਨ ਬਣਾਇਆ ਗਿਆ ਹੈ, ਤਾਂ ਜੋ ਵਪਾਰਾਂ ਉੱਤੇ ਵਾਧੂ ਬੋਝ ਨਾ ਪਵੇ। ਜੇਕਰ ਕੋਈ ਕਰਮਚਾਰੀ ਬਾਲਗ ਘੱਟੋ-ਘੱਟ ਉਜਰਤ ਉੱਤੇ ਹਫ਼ਤੇ ਵਿੱਚ 40 ਘੰਟੇ ਕੰਮ ਕਰਦਾ ਹੈ, ਤਾਂ ਉਸ ਨੂੰ ਇਸ ਵਾਧੇ ਨਾਲ ਪ੍ਰਤੀ ਹਫ਼ਤਾ ਲਗਭਗ $18 ਵਾਧੂ ਮਿਲਣਗੇ। ਇਸ ਦਾ ਮਤਲਬ ਹੈ ਕਿ ਟੈਕਸ ਤੋਂ ਪਹਿਲਾਂ ਉਸ ਦੀ ਸਾਲਾਨਾ ਆਮਦਨ ਦੇ ਵਿੱਚ ਕਰੀਬ $936 ਦਾ ਵਾਧਾ ਹੋਵੇਗਾ। ਮੰਤਰਾਲੇ ਦੇ ਅਨੁਸਾਰ ਇਸ ਸਮੇਂ ਕਰੀਬ 1,22,500 ਕਰਮਚਾਰੀ ਐਸੇ ਨੇ ਜੋ ਨਵੀਂ ਘੱਟੋ-ਘੱਟ ਉਜਰਤ ਦਰਾਂ ਤੋਂ ਘੱਟ ਕਮਾਈ ਕਰ ਰਹੇ ਨੇ ਅਤੇ ਵਾਧਾ ਉਹਨਾਂ ਦੇ ਲਈ ਵੱਡੀ ਰਾਹਤ ਸਾਬਤ ਹੋਵੇਗਾ। ਇਹ ਵੀ ਯਾਦ ਰਹੇ ਕਿ ਨਿਊਜ਼ੀਲੈਂਡ ਵਿੱਚ ਘੱਟੋ-ਘੱਟ ਉਜਰਤ ਕਾਨੂੰਨ 16 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਸਾਰੇ ਕਰਮਚਾਰੀਆਂ ਉੱਤੇ ਲਾਗੂ ਹੁੰਦਾ ਹੈ, ਜੋ ਦੇਸ਼ ਦੇ ਵਿੱਚ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ। ਨਿਊਜ਼ੀਲੈਂਡ ਸਰਕਾਰ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਲਈ ਇੱਕ ਮਹੱਤਵਪੂਰਨ ਐਲਾਨ ਕੀਤਾ ਹੈ। 1 ਅਪ੍ਰੈਲ 2026 ਤੋਂ ਨਿਊਜ਼ੀਲੈਂਡ ਵਿੱਚ ਬਾਲਗ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਕੀਤਾ ਜਾਵੇਗਾ। ਇਸ ਬਾਰੇ ਵਪਾਰ, ਨਵੀਨਤਾ ਤੇ ਰੁਜ਼ਗਾਰ ਮੰਤਰਾਲੇ ਵੱਲੋਂ ਦਸੰਬਰ ਮਹੀਨੇ ਦੇ ਵਿੱਚ ਅਧਿਕਾਰਕ ਤੌਰ ਉੱਤੇ ਜਾਣਕਾਰੀ ਦਿੱਤੀ ਗਈ ਸੀ। ਇਹ ਫੈਸਲਾ ਸਰਕਾਰ ਦੀ ਸਾਲਾਨਾ ਘੱਟੋ-ਘੱਟ ਉਜਰਤ ਸਮੀਖਿਆ ਤੋਂ ਬਾਅਦ ਲਿਆ ਗਿਆ ਅਤੇ ਇਹ ਵਾਧਾ ਦੇਸ਼ ਭਰ ਦੇ ਵਿੱਚ ਲਾਗੂ ਹੋਵੇਗਾ। ਵਰਕ ਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਨੇ ਦੱਸਿਆ ਕਿ 1 ਅਪ੍ਰੈਲ 2026 ਤੋਂ ਬਾਲਗ ਘੱਟੋ-ਘੱਟ ਉਜਰਤ ਵੱਧ ਕੇ $23.25 ਪ੍ਰਤੀ ਘੰਟਾ ਹੋ ਜਾਵੇਗੀ। ਇਹ ਮੌਜੂਦਾ $23.50 ਪ੍ਰਤੀ ਘੰਟਾ ਦੀ ਦਰ ਦੇ ਨਾਲੋਂ 45 ਸੈਂਟ ਦਾ ਵਾਧਾ ਹੈ। ਇਸ ਦੇ ਨਾਲ ਹੀ ਸਿਖਲਾਈ ਅਤੇ ਸ਼ੁਰੂਆਤੀ ਘੱਟੋ-ਘੱਟ ਉਜਰਤਾਂ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। 1 ਅਪ੍ਰੈਲ 2026 ਤੋਂ ਇਹ ਦੋਵੇਂ ਦਰਾਂ $19.16 ਪ੍ਰਤੀ ਘੰਟਾ ਹੋਣਗੀਆਂ। ਇਹ ਦਰਾਂ ਬਾਲਗ ਘੱਟੋ-ਘੱਟ ਉਜਰਤ ਦੇ 80% ਦੇ ਬਰਾਬਰ ਰਹਿਣਗੀਆਂ, ਜੋ ਕਿ ਮੌਜੂਦਾ $18.80 ਪ੍ਰਤੀ ਘੰਟਾ ਤੋਂ ਵੱਧ ਨੇ। ਵਰਕਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਬਰੂਕ ਵੈਨ ਵੈਲਡਰ ਨੇ ਕਿਹਾ ਕਿ ਨਵੀਂ ਉਜਰਤ ਦਰ ਲਗਭਗ 1,22,500 ਕੰਮਕਾਜੀ ਨਿਊਜ਼ੀਲੈਂਡ ਵਾਸੀਆਂ ਨੂੰ ਸਿੱਧਾ ਲਾਭ ਪਹੁੰਚਾਵੇਗੀ। ਉਹਨਾਂ ਨੇ ਦੱਸਿਆ ਕਿ ਇਸ ਫੈਸਲੇ ਨਾਲ ਰਹਿਣ ਸਹਿਣ ਦੀ ਵੱਧ ਰਹੀ ਲਾਗਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਰਮਚਾਰੀਆਂ ਤੇ ਕਾਰੋਬਾਰਾਂ ਦੋਵਾਂ ਵਿਚਕਾਰ ਸੰਤੁਲਨ ਬਣਾਇਆ ਗਿਆ ਹੈ ਤਾਂ ਜੋ ਵਪਾਰਾਂ ਉੱਤੇ ਵਾਧੂ ਬੋਝ ਨਾ ਪਵੇ। ਜੇਕਰ ਕੋਈ ਕਰਮਚਾਰੀ ਬਾਲਗ ਘੱਟੋ-ਘੱਟ ਉਜਰਤ ਉੱਤੇ ਹਫ਼ਤੇ ਵਿੱਚ 40 ਘੰਟੇ ਕੰਮ ਕਰਦਾ ਹੈ ਤਾਂ ਉਸ ਨੂੰ ਇਸ ਵਾਧੇ ਨਾਲ ਪ੍ਰਤੀ ਹਫ਼ਤਾ ਲਗਭਗ $18 ਵਾਧੂ ਮਿਲਣਗੇ। ਇਸ ਦਾ ਮਤਲਬ ਹੈ ਕਿ ਟੈਕਸ ਤੋਂ ਪਹਿਲਾਂ ਉਸ ਦੀ ਸਾਲਾਨਾ ਆਮਦਨ ਦੇ ਵਿੱਚ ਕਰੀਬ $936 ਦਾ ਵਾਧਾ ਹੋਵੇਗਾ। ਮੰਤਰਾਲੇ ਦੇ ਅਨੁਸਾਰ ਇਸ ਸਮੇਂ ਕਰੀਬ 1,22,500 ਕਰਮਚਾਰੀ ਐਸੇ ਨੇ ਜੋ ਨਵੀਂ ਘੱਟੋ-ਘੱਟ ਉਜਰਤ ਦਰਾਂ ਤੋਂ ਘੱਟ ਕਮਾਈ ਕਰ ਰਹੇ ਨੇ ਅਤੇ ਵਾਧਾ ਉਹਨਾਂ ਦੇ ਲਈ ਵੱਡੀ ਰਾਹਤ ਸਾਬਤ ਹੋਵੇਗਾ। ਇਹ ਵੀ ਯਾਦ ਰਹੇ ਕਿ ਨਿਊਜ਼ੀਲੈਂਡ ਵਿੱਚ ਘੱਟੋ-ਘੱਟ ਉਜਰਤ ਕਾਨੂੰਨ 16 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਸਾਰੇ ਕਰਮਚਾਰੀਆਂ ਉੱਤੇ ਲਾਗੂ ਹੁੰਦਾ ਹੈ ਜੋ ਦੇਸ਼ ਦੇ ਵਿੱਚ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ। ਨਿਊਜ਼ੀਲੈਂਡ ਸਰਕਾਰ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਲਈ ਇੱਕ ਮਹੱਤਵਪੂਰਨ ਐਲਾਨ ਕੀਤਾ ਹੈ। 1 ਅਪ੍ਰੈਲ 2026 ਤੋਂ ਨਿਊਜ਼ੀਲੈਂਡ ਵਿੱਚ ਬਾਲਗ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਕੀਤਾ ਜਾਵੇਗਾ। ਇਸ ਬਾਰੇ ਵਪਾਰ, ਨਵੀਨਤਾ ਤੇ ਰੁਜ਼ਗਾਰ ਮੰਤਰਾਲੇ ਵੱਲੋਂ ਦਸੰਬਰ ਮਹੀਨੇ ਦੇ ਵਿੱਚ ਅਧਿਕਾਰਕ ਤੌਰ ਉੱਤੇ ਜਾਣਕਾਰੀ ਦਿੱਤੀ ਗਈ ਸੀ। ਇਹ ਫੈਸਲਾ ਸਰਕਾਰ ਦੀ ਸਾਲਾਨਾ ਘੱਟੋ-ਘੱਟ ਉਜਰਤ ਸਮੀਖਿਆ ਤੋਂ ਬਾਅਦ ਲਿਆ ਗਿਆ ਅਤੇ ਇਹ ਵਾਧਾ ਦੇਸ਼ ਭਰ ਦੇ ਵਿੱਚ ਲਾਗੂ ਹੋਵੇਗਾ। ਵਰਕ ਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਨੇ ਦੱਸਿਆ ਕਿ 1 ਅਪ੍ਰੈਲ 2026 ਤੋਂ ਬਾਲਗ ਘੱਟੋ-ਘੱਟ ਉਜਰਤ ਵੱਧ ਕੇ $23.25 ਪ੍ਰਤੀ ਘੰਟਾ ਹੋ ਜਾਵੇਗੀ। ਇਹ ਮੌਜੂਦਾ $23.50 ਪ੍ਰਤੀ ਘੰਟਾ ਦੀ ਦਰ ਦੇ ਨਾਲੋਂ 45 ਸੈਂਟ ਦਾ ਵਾਧਾ ਹੈ। ਇਸ ਦੇ ਨਾਲ ਹੀ ਸਿਖਲਾਈ ਅਤੇ ਸ਼ੁਰੂਆਤੀ ਘੱਟੋ-ਘੱਟ ਉਜਰਤਾਂ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। 1 ਅਪ੍ਰੈਲ 2026 ਤੋਂ ਇਹ ਦੋਵੇਂ ਦਰਾਂ $19.16 ਪ੍ਰਤੀ ਘੰਟਾ ਹੋਣਗੀਆਂ। ਇਹ ਦਰਾਂ ਬਾਲਗ ਘੱਟੋ-ਘੱਟ ਉਜਰਤ ਦੇ 80% ਦੇ ਬਰਾਬਰ ਰਹਿਣਗੀਆਂ, ਜੋ ਕਿ ਮੌਜੂਦਾ $18.80 ਪ੍ਰਤੀ ਘੰਟਾ ਤੋਂ ਵੱਧ ਨੇ। ਵਰਕਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਬਰੂਕ ਵੈਨ ਵੈਲਡਰ ਨੇ ਕਿਹਾ ਕਿ ਨਵੀਂ ਉਜਰਤ ਦਰ ਲਗਭਗ 1,22,500 ਕੰਮਕਾਜੀ ਨਿਊਜ਼ੀਲੈਂਡ ਵਾਸੀਆਂ ਨੂੰ ਸਿੱਧਾ ਲਾਭ ਪਹੁੰਚਾਵੇਗੀ। ਉਹਨਾਂ ਨੇ ਦੱਸਿਆ ਕਿ ਇਸ ਫੈਸਲੇ ਨਾਲ ਰਹਿਣ ਸਹਿਣ ਦੀ ਵੱਧ ਰਹੀ ਲਾਗਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਰਮਚਾਰੀਆਂ ਤੇ ਕਾਰੋਬਾਰਾਂ ਦੋਵਾਂ ਵਿਚਕਾਰ ਸੰਤੁਲਨ ਬਣਾਇਆ ਗਿਆ ਹੈ ਤਾਂ ਜੋ ਵਪਾਰਾਂ ਉੱਤੇ ਵਾਧੂ ਬੋਝ ਨਾ ਪਵੇ। ਜੇਕਰ ਕੋਈ ਕਰਮਚਾਰੀ ਬਾਲਗ ਘੱਟੋ-ਘੱਟ ਉਜਰਤ ਉੱਤੇ ਹਫ਼ਤੇ ਵਿੱਚ 40 ਘੰਟੇ ਕੰਮ ਕਰਦਾ ਹੈ ਤਾਂ ਉਸ ਨੂੰ ਇਸ ਵਾਧੇ ਨਾਲ ਪ੍ਰਤੀ ਹਫ਼ਤਾ ਲਗਭਗ $18 ਵਾਧੂ ਮਿਲਣਗੇ। ਇਸ ਦਾ ਮਤਲਬ ਹੈ ਕਿ ਟੈਕਸ ਤੋਂ ਪਹਿਲਾਂ ਉਸ ਦੀ ਸਾਲਾਨਾ ਆਮਦਨ ਦੇ ਵਿੱਚ ਕਰੀਬ $936 ਦਾ ਵਾਧਾ ਹੋਵੇਗਾ। ਮੰਤਰਾਲੇ ਦੇ ਅਨੁਸਾਰ ਇਸ ਸਮੇਂ ਕਰੀਬ 1,22,500 ਕਰਮਚਾਰੀ ਐਸੇ ਨੇ ਜੋ ਨਵੀਂ ਘੱਟੋ-ਘੱਟ ਉਜਰਤ ਦਰਾਂ ਤੋਂ ਘੱਟ ਕਮਾਈ ਕਰ ਰਹੇ ਨੇ ਅਤੇ ਵਾਧਾ ਉਹਨਾਂ ਦੇ ਲਈ ਵੱਡੀ ਰਾਹਤ ਸਾਬਤ ਹੋਵੇਗਾ। ਇਹ ਵੀ ਯਾਦ ਰਹੇ ਕਿ ਨਿਊਜ਼ੀਲੈਂਡ ਵਿੱਚ ਘੱਟੋ-ਘੱਟ ਉਜਰਤ ਕਾਨੂੰਨ 16 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਸਾਰੇ ਕਰਮਚਾਰੀਆਂ ਉੱਤੇ ਲਾਗੂ ਹੁੰਦਾ ਹੈ ਜੋ ਦੇਸ਼ ਦੇ ਵਿੱਚ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ। ਨਿਊਜ਼ੀਲੈਂਡ ਸਰਕਾਰ ਨੇ ਦੇਸ਼ ਭਰ ਦੇ ਕਰਮਚਾਰੀਆਂ ਦੇ ਲਈ ਇੱਕ ਮਹੱਤਵਪੂਰਨ ਐਲਾਨ ਕੀਤਾ ਹੈ। 1 ਅਪ੍ਰੈਲ 2026 ਤੋਂ ਨਿਊਜ਼ੀਲੈਂਡ ਵਿੱਚ ਬਾਲਗ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਕੀਤਾ ਜਾਵੇਗਾ। ਇਸ ਬਾਰੇ ਵਪਾਰ, ਨਵੀਨਤਾ ਤੇ ਰੁਜ਼ਗਾਰ ਮੰਤਰਾਲੇ ਵੱਲੋਂ ਦਸੰਬਰ ਮਹੀਨੇ ਦੇ ਵਿੱਚ ਅਧਿਕਾਰਕ ਤੌਰ ਉੱਤੇ ਜਾਣਕਾਰੀ ਦਿੱਤੀ ਗਈ ਸੀ। ਇਹ ਫੈਸਲਾ ਸਰਕਾਰ ਦੀ ਸਾਲਾਨਾ ਘੱਟੋ-ਘੱਟ ਉਜਰਤ ਸਮੀਖਿਆ ਤੋਂ ਬਾਅਦ ਲਿਆ ਗਿਆ ਅਤੇ ਇਹ ਵਾਧਾ ਦੇਸ਼ ਭਰ ਦੇ ਵਿੱਚ ਲਾਗੂ ਹੋਵੇਗਾ। ਵਰਕ ਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਨੇ ਦੱਸਿਆ ਕਿ 1 ਅਪ੍ਰੈਲ 2026 ਤੋਂ ਬਾਲਗ ਘੱਟੋ-ਘੱਟ ਉਜਰਤ ਵੱਧ ਕੇ $23.25 ਪ੍ਰਤੀ ਘੰਟਾ ਹੋ ਜਾਵੇਗੀ। ਇਹ ਮੌਜੂਦਾ $23.50 ਪ੍ਰਤੀ ਘੰਟਾ ਦੀ ਦਰ ਦੇ ਨਾਲੋਂ 45 ਸੈਂਟ ਦਾ ਵਾਧਾ ਹੈ। ਇਸ ਦੇ ਨਾਲ ਹੀ ਸਿਖਲਾਈ ਅਤੇ ਸ਼ੁਰੂਆਤੀ ਘੱਟੋ-ਘੱਟ ਉਜਰਤਾਂ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। 1 ਅਪ੍ਰੈਲ 2026 ਤੋਂ ਇਹ ਦੋਵੇਂ ਦਰਾਂ $19.16 ਪ੍ਰਤੀ ਘੰਟਾ ਹੋਣਗੀਆਂ। ਇਹ ਦਰਾਂ ਬਾਲਗ ਘੱਟੋ-ਘੱਟ ਉਜਰਤ ਦੇ 80% ਦੇ ਬਰਾਬਰ ਰਹਿਣਗੀਆਂ, ਜੋ ਕਿ ਮੌਜੂਦਾ $18.80 ਪ੍ਰਤੀ ਘੰਟਾ ਤੋਂ ਵੱਧ ਨੇ। ਵਰਕਪਲੇਸ ਰਿਲੇਸ਼ਨਸ ਅਤੇ ਸੇਫਟੀ ਮੰਤਰੀ ਬਰੂਕ ਵੈਨ ਵੈਲਡਰ ਨੇ ਕਿਹਾ ਕਿ ਨਵੀਂ ਉਜਰਤ ਦਰ ਲਗਭਗ 1,22,500 ਕੰਮਕਾਜੀ ਨਿਊਜ਼ੀਲੈਂਡ ਵਾਸੀਆਂ ਨੂੰ ਸਿੱਧਾ ਲਾਭ ਪਹੁੰਚਾਵੇਗੀ। ਉਹਨਾਂ ਨੇ ਦੱਸਿਆ ਕਿ ਇਹ ਇਸ ਫੈਸਲੇ ਨਾਲ ਰਹਿਣ-ਸਹਿਣ ਦੀ ਵੱਧ ਰਹੀ ਲਾਗਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਰਮਚਾਰੀਆਂ ਤੇ ਕਾਰੋਬਾਰਾਂ ਦੋਵਾਂ ਵਿਚਕਾਰ ਸੰਤੁਲਨ ਬਣਾਇਆ ਗਿਆ ਹੈ ਤਾਂ ਜੋ ਵਪਾਰਾਂ ਉੱਤੇ ਵਾਧੂ ਬੋਝ ਨਾ ਪਵੇ। ਜੇਕਰ ਕੋਈ ਕਰਮਚਾਰੀ ਬਾਲਗ ਘੱਟੋ-ਘੱਟ ਉਜਰਤ ਉੱਤੇ ਹਫ਼ਤੇ ਵਿੱਚ 40 ਘੰਟੇ ਕੰਮ ਕਰਦਾ ਹੈ ਤਾਂ ਉਸ ਨੂੰ ਇਸ ਵਾਧੇ ਨਾਲ ਪ੍ਰਤੀ ਹਫ਼ਤਾ ਲਗਭਗ $18 ਵਾਧੂ ਮਿਲਣਗੇ। ਇਸ ਦਾ ਮਤਲਬ ਹੈ ਕਿ ਟੈਕਸ ਤੋਂ ਪਹਿਲਾਂ ਉਸ ਦੀ ਸਾਲਾਨਾ ਆਮਦਨ ਦੇ ਵਿੱਚ ਕਰੀਬ $936 ਦਾ ਵਾਧਾ ਹੋਵੇਗਾ। ਮੰਤਰਾਲੇ ਦੇ ਅਨੁਸਾਰ ਇਸ ਸਮੇਂ ਕਰੀਬ 1,22,500 ਕਰਮਚਾਰੀ ਐਸੇ ਨੇ ਜੋ ਨਵੀਂ ਘੱਟੋ-ਘੱਟ ਉਜਰਤ ਦਰਾਂ ਤੋਂ ਘੱਟ ਕਮਾਈ ਕਰ ਰਹੇ ਨੇ ਅਤੇ ਵਾਧਾ ਉਹਨਾਂ ਦੇ ਲਈ ਵੱਡੀ ਰਾਹਤ ਸਾਬਤ ਹੋਵੇਗਾ। ਇਹ ਵੀ ਯਾਦ ਰਹੇ ਕਿ ਨਿਊਜ਼ੀਲੈਂਡ ਵਿੱਚ ਘੱਟੋ-ਘੱਟ ਉਜਰਤ ਕਾਨੂੰਨ 16 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਸਾਰੇ ਕਰਮਚਾਰੀਆਂ ਉੱਤੇ ਲਾਗੂ ਹੁੰਦਾ ਹੈ ਜੋ ਦੇਸ਼ ਦੇ ਵਿੱਚ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ।